6 ਨੂੰ ਮਤਲਬ ਇਹ ਮਨਾਇਆ ਜਾਂਦਾ ਹੈ।
ਹੂੰ।
ਅੱਜ 21/6 ਡੇਟ ਹੈ, ਇਸ ਕਰਕੇ ਮਤਲਬ ਜਿਹੜਾ ਸ਼ੁਰੂ ਕੀਤਾ ਹੋਇਆ ਦਿਨ ਹੈ ਇਹ ਇੰਟਰਨੈਸ਼ਨਲ ਯੋਗਾ ਦਿਵਸ ਬਣ ਗਿਆ।
ਜੀ। ਜੀ।
ਮਤਲਬ ਲਗਭਗ 177 ਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ ਇੱਕੋ ਟਾਈਮ।
ਜੀ।
ਮੈਡਮ, ਅਸਲ ਗੱਲ ਇਹ ਹੈ ਨਾ, ਕਿਉਂਕਿ ਹਿੰਦੁਸਤਾਨ ਹੈ ਜਿਹੜਾ ਆਯੁਰਵੈਦਿਕ ਨਾਲ ਜ਼ਿਆਦਾ ਪੁਰਾਣਿਆਂ ਰਿਸ਼ੀਆਂ ਮੁਨੀਆਂ ਨਾਲ ਜੁੜਿਆ ਹੋਇਆ ਹੈ, ਇਸ ਕਰਕੇ ਯੋਗਾ ਦੀ ਜਿਹੜੀ ਮਹੱਤਤਾ ਹੈ ਉਹ ਜ਼ਿਆਦਾ ਇੰਡੀਅਨ ਲੋਕਾਂ ਨੂੰ ਜ਼ਿਆਦਾ ਪਤਾ ਹੈ।
ਹੂੰ।
ਇਸ ਕਰਕੇ ਇੰਡੀਆ ਨੇ ਇਹ ਮਤਲਬ ਇਸ ਚੀਜ਼ ਨੂੰ ਪ੍ਰੈਫਰ ਕਰਕੇ ਇਹ ਦੁਨੀਆ ਪੱਧਰ ਤੇ ਇਸ ਨੂੰ ਲੈ ਕੇ ਗਏ ਨੇ, ਜਿਹਦੇ ਵਿੱਚ ਮਤਲਬ ਲੋਕ ਇਸ ਗੱਲ ਦੀ ਬਹੁਤ ਸਰਾਹਨਾ ਕਰ ਰਹੇ ਨੇ ਤੇ ਮਤਲਬ ਇਸ ਦੇ ਕਰਨ ਦੇ ਵਿੱਚ ਸਹਿਯੋਗ ਵੀ ਕਰ ਰਹੇ ਨੇ।
ਹੂੰ। ਜੀ, ਬਿਲਕੁਲ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਾਡੇ ਜਿਹੜੇ punjab ਦੇ ਲੋਕ ਜਾਂ ਇੱਧਰਲੇ ਲੋਕ ਵੀ ਜ਼ਿਆਦਾ ਜੁੜੇ ਹੋਏ ਨੇ ਆਯੁਰਵੈਦਿਕ ਦੇ ਨਾਲ, ਤੇ ਅਕਸਰ ਹੀ ਅਸੀਂ ਦੇਖਦੇ ਹਾਂ ਜਦੋਂ ਕਿਸੇ ਬਜ਼ੁਰਗ ਕੋਲੇ ਜਾਈਏ ਤਾਂ ਉਹ ਕਹਿ ਦਿੰਦੇ ਨੇ ਕਿ ਤੁਸੀਂ ਮੂਧੇ ਪੈ ਜਾਓ ਤਾਂ ਤੁਹਾਡਾ ਹਾਜ਼ਮਾ ਠੀਕ ਹੋ ਜਾਏਗਾ, ਬੱਚੇ ਨੂੰ ਦੁੱਧ ਪਿਲਾਇਆ ਤਾਂ ਇਸ ਤਰ੍ਹਾਂ ਕਰ ਦਿਓ। ਛੋਟੇ ਛੋਟੇ ਯੋਗੇ ਜਿਹੜੇ ਹੈ ਸਾਨੂੰ ਬਚਪਨ ਤੋਂ ਹੀ ਸਿਖਾਉਣਾ ਜਿਹੜਾ ਸ਼ੁਰੂ ਕਰ ਦਿੰਦੇ ਨੇ।
ਹਾਂਜੀ, ਦੇਖੋ ਫਿਰ ਯੋਗੇ ਦਾ ਤਾਂ ਮਤਲਬ ਬਹੁਤ ਹੀ ਦੇਖੋ ਇਹਦਾ ਸਾਈਡ ਇਫੈਕਟ ਤਾਂ ਕੋਈ ਹੈ ਨਹੀਂ।
ਜੀ।
ਗੱਲ ਕਰ ਇਹ ਹੈ ਵੀ ਇਹ ਇੰਟਰਨੈਸ਼ਨਲ ਪੱਧਰ ਤੇ ਤਾਂ ਮਨਾਉਂਦੇ ਹਾਂ ਆਪਾਂ ਇੱਕ ਸਾਲ 'ਚ ਇੱਕ ਦਿਨ। ਗੱਲ ਕਰ ਇਹ ਮਤਲਬ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਸਿੱਖਿਆ ਸੰਸਥਾਵਾਂ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇ, ਉੱਥੇ ਵੀ ਮਤਲਬ ਇਹ ਮਹੀਨੇ 'ਚ ਇੱਕ ਦਿਨ ਜ਼ਰੂਰ ਮਨਾਇਆ ਜਾਣਾ ਚਾਹੀਦਾ ਹੈ, ਕਿਉਂਕਿ ਕੁਛ ਤਾਂ ਇਹਦੇ ਨਾਲ ਜਿਹੜੀ ਸਾਡੀ ਸਮਾਜਿਕ ਭਾਈਚਾਰਕ ਹੈ, ਸਾਂਝ ਹੈ, ਉਹ ਵੱਧਦੀ ਹੈ।
ਜੀ। ਹੂੰ।
ਇੱਕ ਦੂਜੇ ਨਾਲ ਮਤਲਬ ਆਪਾਂ ਜਦੋਂ ਮਿਲਦੇ ਹਾਂ, ਯੋਗ ਪ੍ਰਤੀ ਗੱਲਾਂ ਕਰਦੇ ਹਾਂ, ਉਦੋਂ ਮਤਲਬ ਇੱਕ ਜਿਹੜਾ ਸਾਨੂੰ ਡਿਪਰੈਸ਼ਨ ਦਾ ਜ਼ਿਆਦਾ ਚੱਲਿਆ ਹੋਇਆ ਹੈ ਵੀ ਅੱਜ ਕੱਲ੍ਹ ਸਾਰੇ ਲੋਕਾਂ ਨੂੰ ਕਿਸੇ ਨਾ ਕੋਈ ਨਾ ਕੋਈ ਤਰੀਕੇ ਨਾਲ ਡਿਪਰੈਸਡ ਹੈ ਬੰਦਾ, ਮਤਲਬ ਉਸ ਚੀਜ਼ ਤੋਂ ਰਾਹਤ ਦਿਵਾਉਣ ਦੇ ਵਿੱਚ ਯੋਗਾ ਦਾ ਜਿਹੜਾ ਕਾਫੀ ਅਹਿਮ ਰੋਲ ਹੈ।
ਹੂੰ। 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 ਹੂੰ।
ਮਤਲਬ ਇਸ ਨੂੰ ਹੋਰ ਵੱਡੀ ਪੱਧਰ ਤੇ ਤਰਜੀਹ ਦੇ ਕੇ ਮਨਾਇਆ ਜਾਣਾ ਚਾਹੀਦਾ ਪਿੰਡ ਪਿੰਡ ਪੱਧਰ ਤੱਕ। ਮਤਲਬ ਜਿੱਥੇ ਸਾਡੇ ਧਾਰਮਿਕ ਸਥਾਨ ਨੇ, ਇਹ ਅਸੀਂ ਇਹ ਨਹੀਂ ਕਹਿੰਦੇ ਵੀ ਧਾਰਮਿਕ ਸਥਾਨਾਂ ਨੂੰ ਬਦਲ ਦਿਓ, ਉਹਨਾਂ ਦੇ ਵਿੱਚ ਵੀ ਯੋਗਾ ਬਾਰੇ ਪ੍ਰਚਾਰ ਤੇ ਯੋਗਾ ਕਰਾਉਣ ਵਾਸਤੇ ਮਤਲਬ ਜਿਹੜੇ ਪ੍ਰਚਾਰਕ ਨੇ ਉਹ ਚਾਹੀਦੇ ਨੇ, ਤਾਂ ਕਿ ਲੋਕਾਂ ਦਾ ਨੂੰ ਜਿਹੜੀ ਮਾਨਸਿਕ ਸ਼ਾਂਤੀ ਹੈ ਉਹ ਮਤਲਬ ਮਿਲ ਸਕੇ।
ਜੀ ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਕਿਹਾ ਵੀ ਪਿੰਡ-ਪਿੰਡ ਦੇ ਵਿੱਚ ਯੋਗਾ ਜਿਹੜਾ ਕਿ ਉਹ ਪਹੁੰਚ ਜਾਣਾ ਚਾਹੀਦਾ ਹੈ। ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਨੇ ਕਿ ਪਿੰਡਾਂ ਦੇ ਵਿੱਚ ਜਿਹੜੇ ਛੋਟੇ ਕੋਈ ਪਾਰਕ ਹੈ ਜਾਂ ਫਿਰ ਗਰਾਊਂਡ ਹੈ, ਕੋਈ ਸਟੇਡੀਅਮ ਬਣਿਆ, ਤਾਂ ਉੱਥੇ ਜਿਹੜਾ ਯੋਗੇ ਦਾ ਸ਼ਾਮ ਦਾ ਪ੍ਰੋਗਰਾਮ ਹੈ ਜਿਹੜਾ ਉਹ ਜ਼ਰੂਰ ਰੱਖਿਆ ਜਾਣਾ ਚਾਹੀਦਾ ਕਿ ਉਹਦੇ ਵਿੱਚ ਹਰ ਇੱਕ ਇਨਸਾਨ, ਹਰ ਇੱਕ ਬੱਚਾ, ਬਜ਼ੁਰਗ, ਵੱਡੇ ਛੋਟੇ ਸਾਰੇ ਹਿੱਸਾ ਲੈਣ। ਤੇ ਨਾਲ ਹੀ ਜੇਕਰ ਲਗਾਤਾਰ ਅਸੀਂ ਯੋਗਾ ਕਰਦੇ ਹਾਂ, ਸਾਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕਦਾ ਹੈ?
ਦੇਖੋ ਜੀ, ਛੁਟਕਾਰਾ ਸਭ ਤੋਂ ਵੱਡੀ ਗੱਲ ਤਾਂ ਇਹ ਆ ਜਾਂਦੀ ਹੈ ਵੀ ਮਾਨਸਿਕ ਸੰਤੁਲਨ ਹੈ ਜਿਹੜਾ ਮਤਲਬ ਉਹ ਠੀਕ ਹੁੰਦਾ।
ਹੂੰ।
ਜਦੋਂ ਮਾਨਸਿਕ ਸੰਤੁਲਨ ਠੀਕ ਹੋ ਜਾਂਦਾ ਤਾਂ ਕਾਫੀ ਬਿਮਾਰੀਆਂ ਨੇ ਜਿਹੜੀਆਂ ਐਟੋਮੈਟਿਕ ਹੀ ਮਤਲਬ ਉਹ ਠੀਕ ਹੋਣ ਲੱਗ ਜਾਂਦੀਆਂ ਨੇ।
ਹੂੰ।
ਜਿਸ ਤਰ੍ਹਾਂ ਲੱਤਾਂ ਦਾ ਦਰਦ ਹੈ, ਸਰਵਾਈਕਲ ਸਿਸਟਮ ਹੈ, ਇਹ ਚੀਜ਼ਾਂ ਕਾਫੀ ਮਤਲਬ ਠੀਕ ਹੁੰਦੀਆਂ ਨੇ।
ਹੂੰ। ਹੂੰ
ਜੇ ਲੱਗਦਾ ਇਹ ਤੇ ਕੁਛ ਹੈ ਨਹੀਂ, ਥੋੜੀ ਜਿਹੀ ਮਿਹਨਤ ਹੈ।
ਹੂੰ
ਜਦੋਂ ਆਪਾਂ ਆਦਤ ਬਣਾ ਲਈ ਨਾ ਇਸ ਗੱਲ ਦੀ, ਸਮਾਜ ਦੇ ਕਿਸੇ ਜਿਵੇਂ ਤੁਸੀਂ ਕਿਹਾ ਵੀ ਪਾਰਕ ਦੇ ਵਿੱਚ, ਕਿਸੇ ਹੋਰ ਥਾਂ ਦੇ ਉੱਤੇ, ਸਾਂਝੀ ਜਗ੍ਹਾ ਦੇ ਉੱਤੇ ਜਦੋਂ ਆਪਾਂ ਇਹ ਦਿਨ ਮਨਾਉਣ ਲੱਗ ਜਾਂਦੇ ਹਾਂ ਤਾਂ ਮਤਲਬ ਕਾਫੀ ਬਿਮਾਰੀਆਂ ਨੇ ਜਿਹੜੀਆਂ ਉਹ ਪਿੱਛੇ ਹਟ ਜਾਂਦੀਆਂ ਨੇ, ਜਿਨ੍ਹਾਂ ਦਾ ਮਤਲਬ ਐਲੋਪੈਥਿਕ ਮੈਡੀਸਨ ਦੇ ਨਾਲ ਕੋਈ ਪਰਮਾਨੈਂਟ ਇਲਾਜ ਨਹੀਂ ਹੈਗਾ, ਜਾਂ ਮਤਲਬ ਮੈਡੀਸਨ ਸਾਰੀ ਉਮਰ ਹੀ ਖਾਣੀ ਪੈਂਦੀ ਹੈ।
ਹੂੰ
ਇਸ ਕਰਕੇ ਮਤਲਬ ਯੋਗਾ ਦਾ ਬਹੁਤ ਮਹੱਤਵ ਹੈ। ਜੇ ਰੈਗੂਲਰ ਇਹ ਕੀਤਾ ਜਾਵੇ ਤਾਂ ਸਾਨੂੰ ਜਿਹੜੀਆਂ ਇਹ ਮਤਲਬ ਨਸ਼ੇ ਦੀਆਂ ਦਵਾਈਆਂ ਹੀ ਕਹਿ ਸਕਦੇ ਹੁੰਦੇ ਹਾਂ ਆਪਾਂ ਇੱਕ, ਜਿਹੜੀਆਂ ਡਿਪਰੈਸ਼ਨ ਵਾਸਤੇ ਡਾਕਟਰ ਦਵਾਈਆਂ ਲਿਖਦੇ ਨੇ, ਉਹਨਾਂ ਦਵਾਈਆਂ ਤੋਂ ਕਾਫੀ ਛੁਟਕਾਰਾ ਮਿਲ ਸਕਦਾ ਤੇ ਸਾਡੀ ਸਿਹਤ ਹੈ ਜਿਹੜੀ ਉਹ ਰਿਸ਼ਟ ਪੁਸ਼ਟ ਹੋ ਸਕਦੀ।
ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ। ਹੂੰ ਜੀ, ਬਿਲਕੁਲ, ਤੁਸੀਂ ਬਹੁਤ ਸੋਹਣੀ ਗੱਲ ਕਰੀ ਹੈ ਕਿ ਦਵਾਈਆਂ ਜਿਹੜੀਆਂ ਉਹ ਨਸ਼ੇ ਵਰਗੀਆਂ ਹੁੰਦੀਆਂ ਨੇ ਤੇ ਅਕਸਰ ਲਾ ਲਓ ਵੀ ਸ਼ੂਗਰ ਨੂੰ ਲਾ ਲਓ ਜਾਂ ਫਿਰ ਬੀਪੀ ਲਾ ਲਓ, ਜੇਕਰ ਅਸੀਂ ਵਾਕ ਕਰਨਾ ਸ਼ੁਰੂ ਕਰਦੇ ਹਾਂ, ਤਰੇਲ ਦੇ ਉੱਤੇ ਅਸੀਂ ਤੁਰਦੇ ਹਾਂ, ਸਾਡੀ ਨਿਗਾਹ 'ਚ ਵਾਧਾ ਹੋ ਜਾਂਦਾ, ਸਾਡੀਆਂ ਐਨਕਾਂ ਜੋ ਕਿ ਉਤਰ ਜਾਂਦੀਆਂ ਨੇ ਕਹਿੰਦੇ ਨੇ। ਤੇ ਨਾਲ ਹੀ ਉਹ ਇੱਦਾਂ ਵੀ ਹੁੰਦਾ ਵੀ ਉਹਦੇ ਨਾਲ ਤੁਹਾਡੇ ਜਿਹੜੇ ਸਰੀਰ ਦੇ ਅੰਦਰ ਤਾਜ਼ਗੀ ਹੈ, ਤੁਹਾਡੇ ਹਾਰਮੋਨਸ ਨੇ, ਉਹ ਸੈੱਲ ਜਿਹੜੇ ਸਾਡੇ ਕੀ ਤਾਜ਼ੇ ਹੋਣੇ ਸ਼ੁਰੂ ਹੋ ਜਾਂਦੇ ਨੇ, ਨਵੇਂ ਬਣਨੇ ਸੈੱਲ ਸ਼ੁਰੂ ਹੋ ਜਾਂਦੇ ਆ ਸਰੀਰ ਦੇ ਵਿੱਚ। ਤੇ ਜਦੋਂ ਅਸੀਂ ਅਕਸਰ ਹੀ ਹੁਣ ਏਸੀਆਂ ਦੇ ਥੱਲੇ ਰਹਿ ਕੇ ਇੱਕ ਸੋਲ ਬਣ ਜਾਂਦੇ ਹਾਂ, ਜੇਕਰ ਸਾਨੂੰ ਕੋਈ ਕਹਿ ਦੇ ਵੀ 10 ਮਿੰਟ ਦੇ ਲਈ ਲਗਾਤਾਰ ਕੋਈ ਪੈਰਾਂ ਭਾਰ ਬੈਠਣਾ ਹੋਵੇ ਜਾਂ ਗੋਡਣੀਆਂ ਭਾਰ ਬੈਠਣਾ ਹੋਵੇ ਤਾਂ ਅਸੀਂ ਨਹੀਂ ਬੈਠ ਸਕਦੇ, ਕਿਉਂਕਿ ਸਾਡੀ ਜਿਹੜੀ ਸਰੀਰਕ ਦੀ ਹੁਣ ਇੱਕ ਬਣਤਰ ਹੈ ਜਾਂ ਫਿਰ ਸਰੀਰ ਇੰਨਾ ਕੁ ਪੋਲਾ ਕਹਿ ਲਓ ਹੋ ਗਿਆ ਏ ਕਿ ਅਸੀਂ ਗਰਮੀ ਦੇ ਵਿੱਚ ਜਾਂ ਫਿਰ ਪਾਰਕ ਦੇ ਵਿੱਚ ਕੋਈ ਐਕਸਰਸਾਈਜ਼ ਕਰਦੇ ਹਾਂ ਤਾਂ ਕਈ ਕਈ ਦਿਨ ਸਾਡੇ ਜਿਹੜੇ ਮਸਲਸ ਨੇ ਉਹਨਾਂ 'ਚ ਸਵੈਲਿੰਗ ਹੋ ਜਾਂਦੀ ਹੈ, ਪੇਨ ਹੋਣਾ ਸ਼ੁਰੂ ਹੋਣ ਲੱਗ ਜਾਂਦਾ। ਤੇ ਜੇ ਅਸੀਂ ਯੋਗਾ ਕਰਦੇ ਰਹੀਏ ਤਾਂ ਮੈਨੂੰ ਲੱਗਦਾ ਇਹਨਾਂ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ।
ਹਾਂਜੀ, ਕਾਫੀ ਛੁਟਕਾਰਾ ਮਿਲਦਾ ਜੀ। ਗੱਲ ਕਰ ਮਤਲਬ ਕੀ ਹੈ ਨਾ, ਜਿਹੜੇ ਧਾਰਮਿਕ ਸਥਾਨ ਨੇ ਜਿਹੜੇ ਉੱਥੇ ਮਤਲਬ ਸਾਨੂੰ ਕੋਈ ਬਹੁਤਾ ਵਧੀਆ ਜਿਹੜਾ ਗਿਆਨ ਹੈ ਉਹ ਨਹੀਂ ਦਿੱਤਾ ਜਾਂਦਾ ਸਿਹਤ ਪ੍ਰਤੀ।
ਹੂੰ
ਸਾਨੂੰ ਪੁਰਾਣੀਆਂ ਸਟੋਰੀਆਂ ਸੁਣਾ ਕੇ ਹੀ ਸਾਡੀ ਜੇਬ ਨੂੰ ਖਾਲੀ ਕੀਤਾ ਜਾਂਦਾ ਤੇ ਕਈ ਵਾਰੀ ਤਾਂ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਵੀ ਅੰਜਾਮ ਦੇ ਜਾਂਦੇ ਨੇ, ਜਿਵੇਂ ਕੋਈ ਲੁਧਿਆਣੇ ਵਾਲਾ ਬਾਬਾ ਹੁਣ ਭੱਜਿਆ ਹੋਇਆ ਗਾ। ਮਤਲਬ ਜਦੋਂ ਆਪਾਂ ਕਿਸੇ ਧਾਰਮਿਕ ਸਥਾਨ ਦੇ ਵਿੱਚ ਉਹਦੀ ਕਿਸੇ ਦੀ ਮਾਲਕੀਅਤ ਮੰਨ ਲੈਂਦੇ ਹਾਂ ਨਾ ਵੀ ਆਹ ਫਲਾਨਾ ਬਾਬਾ ਜਾਂ ਫਲਾਨਾ ਧਰਮ ਇਸ ਚੀਜ਼, ਤਾਂ ਉੱਥੇ ਜਦੋਂ ਇਹ ਗਲਤ ਐਕਟੀਵਿਟੀਆਂ ਹੁੰਦੀਆਂ ਨੇ ਤਾਂ ਇਸ ਨਾਲ ਮਨੁੱਖਤਾ ਦਾ ਜਿਹੜਾ ਉਹ ਮਨ ਹੈ ਉਹ ਟੁੱਟ ਜਾਂਦਾ ਹੈ ਤੇ ਜਿਹੜੇ ਸਮਾਜ ਪ੍ਰਤੀ ਸਾਡੇ ਫਰਜ਼ ਬਣਦੇ ਨੇ ਫਿਰ ਉਹਨਾਂ ਤੋਂ ਵੀ ਪਿੱਛੇ ਹਟ ਜਾਂਦਾ ਹੈ।
ਜੀ
ਜਿਹੜਾ ਯੋਗਾ ਹੈ, ਯੋਗਾ ਮਤਲਬ ਇੱਕ ਬਹੁਤ ਹੀ ਵਧੀਆ ਚੀਜ਼ ਹੈ, ਕਿਉਂਕਿ ਇਹਦਾ ਕੋਈ ਇੱਕ ਮਾਲਕ ਨਹੀਂ ਹੈ। ਇਹ ਯੋਗਾ ਸਾਰਾ ਹੀ ਦੁਨੀਆ ਪੱਧਰ ਦੇ ਉੱਤੇ ਮਨਾਇਆ ਜਾਂਦਾ ਹੈ, ਹਰ ਇੱਕ ਬੰਦੇ ਨੂੰ ਇਹ ਕਰਨਾ ਚਾਹੀਦਾ ਤੇ ਨਾ ਹੀ ਇਹਦੇ ਉੱਤੇ ਕਿਸੇ ਦੀ ਮੋਨੋਪੋਲੀ ਹੁੰਦੀ ਹੈ। ਇਸ ਕਰਕੇ ਮਤਲਬ ਉਹ ਇਹਨਾਂ ਚੀਜ਼ਾਂ ਨੂੰ ਮਿਸਯੂਜ਼ ਨਹੀਂ ਕਰ ਸਕਦਾ।
ਜੀ
ਜਦੋਂ ਧਾਰਮਿਕ ਸਥਾਨਾਂ ਦੇ ਵਿੱਚ ਜਾਂਦੇ ਹਾਂ, ਜਿਹੜੇ ਪੁਜਾਰੀ ਸ਼੍ਰੇਣੀ ਦੇ ਲੋਕ ਹੁੰਦੇ ਨੇ ਉਹ ਉਹਨਾਂ ਦੀ ਮੋਨੋਪੋਲੀ ਬਣ ਜਾਂਦਾ ਤੇ ਉੱਥੇ ਉਹ ਗਲਤ ਹਰਕਤਾਂ ਨੂੰ ਅੰਜਾਮ ਦਿੰਦੇ ਨੇ। ਇਸ ਕਰਕੇ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਧਾਰਮਿਕ ਸਥਾਨਾਂ ਵਾਲੇ ਪਾਸਿਓਂ ਜੇ ਘਟ ਕੇ ਆਪਾਂ ਯੋਗਾ ਵਾਲੇ ਪਾਸੇ ਨੂੰ ਸਰੀਰ ਨੂੰ ਲਾਈਏ ਤਾਂ ਸਾਡਾ ਜਿਹੜਾ ਮਾਨਸਿਕ ਸੰਤੁਲਨ, ਸਾਡੇ ਦਿਮਾਗ ਦੇ ਹਾਰਮੋਨ ਸਿਸਟਮ ਹੈ ਜਿਹੜਾ, ਇਹ ਸਾਰਾ ਕਾਫੀ ਠੀਕ ਹੋ ਸਕਦਾ, ਜਿਹਦੇ ਨਾਲ ਮਤਲਬ ਅਸੀਂ ਜਿਹੜੀ ਆਪਣੀ ਰਹਿੰਦੀ ਜ਼ਿੰਦਗੀ ਹੈ ਉਹ ਬੜੀ ਮਤਲਬ ਤੰਦਰੁਸਤੀ ਦੇ ਨਾਲ ਬਿਤਾ ਸਕਦੇ ਹਾਂ। ਤੇ ਜਿਹੜੇ ਆਪਾਂ ਨੂੰ ਧਾਰਮਿਕ ਸਥਾਨਾਂ ਦੇ ਵਿੱਚ ਡਰਾਈ ਜਾਂਦੇ ਨੇ, ਪੁਰਾਣਾ ਪੁਰਖਾ ਇਤਿਹਾਸ ਸੁਣਾਈ ਜਾਂਦੇ ਨੇ, ਪਤਾ ਨਹੀਂ ਉਹ ਗੱਲਾਂ ਸੱਚ ਹੁੰਦੀਆਂ ਨੇ ਜਾਂ ਨਾ, ਮਤਲਬ ਉਹਨਾਂ ਦੇ ਨਾਲ ਸਾਡੇ ਮਨਾਂ ਦੇ ਵਿੱਚ ਡਰ ਪੈਦਾ ਕਰ ਦਿੰਦੇ ਨੇ, ਜਿਹਦੇ ਕਰਕੇ ਜਿਹੜਾ ਸਾਡਾ ਮਾਨਸਿਕ ਹਾਰਮੋਨ ਸਿਸਟਮ ਹੈ ਉਹਦੇ ਉੱਤੇ ਅਸਰ ਪੈਂਦਾ, ਜਿਹਦੇ ਕਰਕੇ ਅਸੀਂ ਡਿਪਰੈਸ਼ਨ 'ਚ ਆ ਜਾਂਦੇ ਹਾਂ, ਇਕੱਲਪਣੇ 'ਚ ਰਹਿ ਜਾਂਦੇ ਹਾਂ, ਮਰਨ ਨੂੰ ਜੀ ਕਰਨ ਲੱਗ ਜਾਂਦਾ, ਡਰਨ ਲੱਗ ਜਾਂਦਾ ਬੰਦਾ। ਮਤਲਬ ਇਹਨਾਂ ਚੀਜ਼ਾਂ ਤੋਂ ਰਾਹਤ ਪਾਉਣ ਵਾਸਤੇ ਯੋਗਾ ਸਾਨੂੰ ਬਹੁਤ ਹੀ ਜ਼ਰੂਰੀ ਹੈ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਸਾਨੂੰ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ, ਜਿਨ੍ਹਾਂ ਨੇ ਕਿ ਸਾਡੇ ਦਰਸ਼ਕਾਂ ਦੇ ਲਈ ਬਹੁਤ ਹੀ ਸੋਹਣੇ ਵਿਚਾਰ ਦਿੱਤੇ ਨੇ ਤੇ ਆਪਣਾ ਕੀਮਤੀ ਸਮਾਂ ਜੋ ਸਾਡੇ ਨਾਲ ਅਕਸਰ ਹੀ ਸਾਂਝਾ ਕਰਦੇ ਰਹਿੰਦੇ ਨੇ। ਉਹਨਾਂ ਇੱਕ ਇਹ ਵੀ ਅਪੀਲ ਕੀਤੀ ਹੈ ਕਿ ਤੁਸੀਂ ਧਾਰਮਿਕ ਸਥਾਨਾਂ ਤੇ ਜਾਣ ਲਈ ਮਨਾ ਨਹੀਂ ਕੀਤਾ, ਪਰ ਕਿਸੇ ਅਜਿਹੇ ਪਖੰਡੀ ਬਾਬਿਆਂ ਦੇ ਚੱਕਰਾਂ ਦੇ ਵਿੱਚ ਕੋਈ ਨਾ ਪੈ ਜਾਵੇ ਜਿੱਥੇ ਕਿ ਤੁਹਾਡਾ ਮਾਨਸਿਕ ਤੇ ਸਰੀਰਕ ਜਿਹੜਾ ਸ਼ੋਸ਼ਣ ਹੈ ਉਹ ਹੋਵੇ। ਜਦੋਂ ਅਸੀਂ ਅਕਸਰ ਹੀ ਪਰੇਸ਼ਾਨੀ ਦੇ ਵਿੱਚ ਰਹਿੰਦੇ ਹਾਂ, ਉਹ ਪਰੇਸ਼ਾਨੀ ਨੂੰ ਅਸੀਂ ਇੰਨੇ ਕੁ ਜਕੜੇ ਜਾਂਦੇ ਵੀ ਅਸੀਂ ਸੁਸਾਈਡ ਕਰ ਲਈਏ, ਪਰ ਉਸ ਨੂੰ ਅਸੀਂ ਐਨਰਜੀ ਨੂੰ ਇੱਕ ਚੰਗੇ ਪਾਸੇ ਜੇਕਰ ਲਾਈਏ ਤਾਂ ਸ਼ਾਇਦ ਸਾਡਾ ਜੀਵਨ ਹੈ ਜਿਹੜਾ ਉਹ ਸਫਲਾ ਹੋ ਸਕਦਾ ਤੇ ਅਸੀਂ ਇੱਕ ਸੋਹਣੀ ਤੇ ਨਵੀਂ ਜ਼ਿੰਦਗੀ ਜਿਉ ਸਕਦੇ ਹਾਂ। ਜਦੋਂ ਸਾਨੂੰ ਇਹ ਮਹਿਸੂਸ ਹੋਣਾ ਲੱਗ ਜੇ, ਇਕੱਲਾਪਣ ਹੋਣ ਲੱਗ ਜੇ, ਮੇਰੇ ਆਲੇ ਦੁਆਲੇ ਦੇ ਮੇਰੇ ਦੋਸਤ, ਮੇਰੇ ਮਿੱਤਰ ਜਾਂ ਮੇਰੇ ਘਰ ਦੇ ਪਰਿਵਾਰ ਦੇ ਮੈਂਬਰ ਕਿਸੇ ਚੀਜ਼ ਤੋਂ ਵੀ ਤੁਹਾਨੂੰ ਕੋਈ ਖਾਣ ਨੂੰ ਆਉਂਦਾ ਹੋਵੇ ਘਰ, ਤਾਂ ਤੁਸੀਂ ਇੱਕ ਪਾਰਕ ਦੇ ਵਿੱਚ ਜਾ ਕੇ ਜੇਕਰ ਆਪਣੇ ਆਪ ਨਾਲ ਸਮਾਂ ਬਿਤਾਉਂਦੇ ਹੋ ਤਾਂ ਤੁਸੀਂ ਯਕੀਨ ਮੰਨਿਓ ਤੁਹਾਨੂੰ ਉਹ ਸਮਾਂ ਬਿਤਾਇਆ ਹੋਇਆ ਸਾਰੇ ਦਿਨ ਦੀ ਐਨਰਜੀ ਹੈ ਜਿਹੜੀ ਉਹ ਤੁਹਾਨੂੰ ਭਰਪੂਰ ਰੱਖੇਗਾ ਐਨਰਜੀ ਦੇ ਨਾਲ। ਜੇਕਰ ਤੁਸੀਂ ਹਲਕੀ ਹਲਕੀ ਵਾਕ ਕਰਦੇ ਹੋ, ਉਹਦੇ ਨਾਲ ਤੁਸੀਂ ਰਨਿੰਗ ਕਰਦੇ ਹੋ, ਰਨਿੰਗ ਦੇ ਨਾਲ ਨਾਲ ਤੁਸੀਂ ਆਪਦੀ ਇੱਕ ਇੱਕ ਦਿਨ ਦੀ ਐਕਸਰਸਾਈਜ਼ ਵਧਾਉਂਦੇ ਜਾਵੋ, ਤਾਂ ਉਹਦੇ ਨਾਲ ਨਾਲ ਤੁਸੀਂ ਯੋਗੇ ਵਾਲੇ ਸਾਈਡ ਨੂੰ ਆਪਣਾ ਪੈਰ ਵਧਾਓ, ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ। ਜਦੋਂ ਅਸੀਂ ਪੋਜ਼ੀਟਿਵ ਚੀਜ਼ਾਂ ਕਰਦੇ ਹਾਂ ਤਾਂ ਸਾਡੇ ਆਲੇ ਦੁਆਲੇ ਸਾਰਾ ਕੁਝ ਪੋਜ਼ੀਟਿਵ ਹੀ ਹੁੰਦਾ। ਜੇਕਰ ਅਸੀਂ ਇੱਕ ਚੀਜ਼ ਨੂੰ ਲੈ ਕੇ ਵੀ ਅਸੀਂ ਇਹ ਚੀਜ਼ ਵੀ ਨਹੀਂ ਕਰਨੀ, ਇੱਦਾਂ ਨਹੀਂ ਹੋਏਗਾ, ਮੈਂ ਡਾਕਟਰ ਤੋਂ ਦਵਾਈ ਲੈ ਲਾਂ, ਦਵਾਈਆਂ ਅਸੀਂ ਅਕਸਰ ਹੀ ਖਾਂਦੇ ਰਹਿੰਦੇ ਹਾਂ, ਪਰ ਜਿਹੜੀ ਚੀਜ਼ ਜਦੋਂ ਕਿਸੇ ਦਾ ਅੰਗ ਪੈਰ ਕੋਈ ਟੁੱਟ ਜਾਵੇ ਤਾਂ ਹੱਡੀਆਂ ਦਾ ਡਾਕਟਰ ਇੱਕ ਗੱਲ ਜ਼ਰੂਰ ਕਹਿੰਦਾ ਏ ਕਿ ਇਹਨੂੰ ਨਾਲ ਨਾਲ ਐਕਸਰਸਾਈਜ਼ ਜ਼ਰੂਰ ਕਰਵਾਓ ਤੇ ਦਵਾਈ ਨੇ ਓਨਾ ਠੀਕ ਨਹੀਂ ਕਰਨਾ ਜਿੰਨਾ ਐਕਸਰਸਾਈਜ਼ ਠੀਕ ਕਰਵਾਏਗੀ। ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜੇ ਐਕਸਰਸਾਈਜ਼ ਨੂੰ ਜ਼ਰੂਰ ਰੈਕਮੈਂਡ ਕਰਦੇ ਨੇ। ਤੇ ਸਾਨੂੰ ਆਮ ਲੋਕਾਂ ਨੂੰ ਜਿਨ੍ਹਾਂ ਨੂੰ ਪਤਾ ਵੀ ਹੈ ਕਿ ਜੇਕਰ ਸਾਡੇ ਗੋਡਿਆਂ ਦਾ ਦਰਦ ਹੈ, ਉਹਨੂੰ ਅਸੀਂ ਬੈਠ ਕੇ ਪਾਰਕ ਦੇ ਵਿੱਚ ਮੋੜਨਾ ਸ਼ੁਰੂ ਕਰਾਂਗੇ ਜਾਂ ਤੁਰਨਾ ਸ਼ੁਰੂ ਕਰਾਂਗੇ, ਲਗਾਤਾਰ ਪੈਰਾਂ ਭਾਰ ਬੈਠਣਾ ਸ਼ੁਰੂ ਕਰਾਂਗੇ, ਤਾਂ ਉਹ ਜਿਹੜੇ ਦਰਦ ਹੈ ਥੋੜ੍ਹਾ ਥੋੜ੍ਹਾ ਕਰਦਾ ਕਰਦਾ ਸਮੇਂ ਦੇ ਨਾਲ ਉਹ ਵੀ ਖਤਮ ਹੋ ਜਾਵੇਗਾ। ਜਿਹੜੇ ਮਾਸਪੇਸ਼ੀਆਂ ਦੇ ਵਿੱਚ ਸੂਜਨ ਰਹਿੰਦੀ ਹੈ ਉਹ ਵੀ ਖਤਮ ਹੋਣੀ ਸ਼ੁਰੂ ਹੋ ਜਾਏਗੀ। ਯੋਗਾ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੈ।
ਜੇਕਰ ਤੁਸੀਂ ਸਵੇਰ ਦੇ ਟਾਈਮ ਉੱਠਣ ਸਾਰ ਯੋਗਾ ਕਰਦੇ ਹੋ, ਬੇਸ਼ੱਕ ਤੁਸੀਂ 5 ਮਿੰਟ ਕਰੋ, 7 ਮਿੰਟ ਕਰੋ, ਪਰ ਇੱਕ ਹੋਰ ਖਾਸ ਅਪੀਲ ਹੈ ਕਿ ਏਸੀ ਦੇ ਵਿੱਚ ਬਹਿ ਕੇ ਕਦੇ ਯੋਗਾ ਨਾ ਕਰੋ। ਬਹੁਤ ਸਾਰੇ ਅਕਸਰ ਬੱਚੇ ਨੇ ਜਾਂ ਘਰਾਂ ਦੀਆਂ ਮਹਿਲਾਵਾਂ ਨੇ ਜੋ ਕਿ ਆਪਣੀ ਲੌਬੀ ਦੇ ਵਿੱਚ ਮੈਟ ਵਿਛਾ ਕੇ ਉੱਥੇ ਯੋਗਾ ਕਰਨਾ ਸ਼ੁਰੂ ਕਰ ਦਿੰਦੇ ਨੇ, ਪਰ ਏਸੀ ਦੇ ਵਿੱਚ ਕੀਤਾ ਹੋਇਆ ਯੋਗਾ ਤੁਹਾਨੂੰ ਕਦੇ ਬੈਨੀਫਿਟ ਨਹੀਂ ਦੇਗਾ। ਯੋਗਾ ਬੈਨੀਫਿਟ ਦੇਗਾ ਜਦੋਂ ਤੁਸੀਂ ਆਪਣੇ ਜਿਹੜੇ ਸਰੀਰ ਦੀ ਅੰਦਰਲੀ ਗਰਮੈਸ਼ ਹੈ, ਜਿਹੜਾ ਤੁਹਾਡਾ ਪਸੀਨਾ ਏ ਉਹ ਬਾਹਰ ਨਿਕਲੇਗਾ, ਜਿਹੜੇ ਤੁਹਾਡੇ ਬਾਡੀ ਦੇ ਰੋਮਜ਼ ਨੇ ਉਹ ਖੁੱਲਣਗੇ, ਉਸ ਦੇ ਨਾਲ ਜਿਹੜੀ ਤੁਹਾਡੀ ਅੰਦਰ ਦੀ ਤਾਜ਼ਗੀ ਹੈ ਜਾਂ ਅੰਦਰ ਦੀ ਜਿਹੜੀ ਨੈਗੇਟਿਵਿਟੀ ਹੈ ਜਾਂ ਅੰਦਰ ਦੇ ਤੁਹਾਡੇ ਕੋਈ ਵੀ ਬਿਮਾਰੀ ਹੈ ਉਹ ਪਸੀਨੇ ਦੇ ਜ਼ਰੀਏ ਬਾਹਰ ਨਿਕਲਣੀ ਸ਼ੁਰੂ ਹੋਊਗੀ। ਉਦੋਂ ਤੁਹਾਡੇ ਅੰਦਰ ਜਿਹੜੇ ਨਵੇਂ ਸੈੱਲ ਪੈਦਾ ਹੋਣਗੇ ਤੇ ਯੋਗੇ ਦੇ ਕਰਨ ਦੇ ਨਾਲ ਹੀ ਤੁਸੀਂ ਜਿਹੜਾ ਬਿਨਾਂ ਦਵਾਈ ਲਏ ਤੋਂ ਆਪਣੀ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੋ। ਸੋ ਦੋਸਤੋ, ਇਹ ਸੀ ਅੱਜ ਅੰਤਰਰਾਸ਼ਟਰੀ ਦਿਵਸ ਤੇ ਜੋ ਸਾਡੇ ਨਾਲ ਮਾਨਸਾ ਤੋਂ ਰਜਿੰਦਰ ਜੀ ਜੁੜੇ ਸੀ, ਉਹਨਾਂ ਨੇ ਗੱਲਬਾਤ ਕੀਤੀ ਸੀ। ਤੇ ਇਸ ਦੇ ਨਾਲ ਹੀ ਅਸੀਂ ਕੋਈ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਅਗਲੀ ਵਾਰ ਫੇਰ ਮਿਲਦੇ ਹਾਂ, ਤੇ ਹੁਣ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv। ਸਤਿ ਸ਼੍ਰੀ।